ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਸਵਰਾਜ tractor ਵਿਕਾਊ ਆ ਜੀ, 735 FE, model ਆ 1994। ਅਗਲੇ ਟਾਇਰ ਆ 95%, ਪਿਛਲੇ ਟਾਇਰ ਆ 50%। ਸਾਫ ਆ tractor ਦੀ ਸ਼ੋਅ ਵੀ ਨਾਲ ਮਿਲੂਗੀ। ਪੰਜਾਬ ਨੰਬਰ ਆ। ਡਿਮਾਂਡ ਆ ਸਿਰਫ 1,36,000 ਰੁਪਏ। ਏਰੀਆ ਆ ਸ੍ਰੀ ਫਤਿਹਗੜ੍ਹ ਸਾਹਿਬ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰੋ 62843 31352, 62843 31352।